ਆ ਦੇਖੋ ਜਿਹੜੇ ਲੋਕ ਜਾ ਰਹੇ ਨੇ ਔਰ ਕਿੱਥੋਂ ਕਿੱਥੋਂ ਤੱਕ ਪਾਣੀ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਆ ਚੁੱਕਿਆ। ਕਿੰਨਾ ਕੁ ਔਖਾ ਹੁੰਦਾ ਔਰ ਕਿੰਨੇ ਕੁ ਫੁੱਟ ਪਾਣੀ ਜਿਹੜਾ ਉੱਪਰ ਆ ਚੁੱਕਿਆ ਸੀ?
ਬਹੁਤ ਜ਼ਿਆਦਾ ਜੀ, ਇਹ ਪੰਜ ਛੇ ਫੁੱਟ ਪਾਣੀ ਇੱਥੇ ਆ ਤੇ ਫਸਲਾਂ ਦੇ ਉੱਤੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਜੀ ਕਈਆਂ ਦੇ।
ਯਾਨੀ ਪ੍ਰਸ਼ਾਸਨ ਦੇ ਮੁਲਾਜ਼ਮ ਆਇਆ, ਪ੍ਰਸ਼ਾਸਨ ਆਇਆ?
ਹਾਂਜੀ, ਆਇਆ ਜੀ।
ਪ੍ਰਸ਼ਾਸਨ ਆਉਂਦਾ ਜੀ।
ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਮਦਦ ਕਰਾਂਗੇ ਤੁਹਾਡੀ ਜਿੰਨੀ ਵੀ ਹੋਈ, ਠੀਕ ਆ ਜੀ। ਤੇ ਅਜੇ ਤੱਕ ਜੀ ਸਾਡੀ ਮਦਦ ਨਹੀਂ ਹੋਈ। ਗਰੀਬ ਬੰਦੇ ਆ, ਪੰਜ ਕਿੱਲੇ ਠੇਕੇ ਲਈ ਸੀ, ਸਾਰੀ ਰੁੜ ਗਈ ਆ ਤੇ ਅਜੇ ਤੱਕ ਵੀ ਇੱਕ ਪਰਸੈਂਟ ਵੀ ਆਪਾਂ ਨੂੰ ਕੋਈ ਮਦਦ ਨਹੀਂ ਮਿਲੀ।
ਸਭ ਕੁਝ ਤਹਿਸ ਨਹਿਸ ਕਰ ਗਿਆ ਜੀ।
ਜੀ।
ਹੁਣ ਵੀ ਸਾਰੀਆਂ ਫਸਲਾਂ ਐਵੇਂ।
ਸੀਐਮ ਮਾਨ ਨੇ ਇਹ ਗੱਲ ਕਹੀ ਹੈ ਕਿ ਜਿੰਨੇ ਵੀ ਸਾਡੇ ਐਮਐਲਏ ਹੈਗੇ ਆ, ਮੰਤਰੀ ਹੈਗੇ ਆ, ਉਹ ਸਾਰੇ ਆਪਣੀ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਇੱਕ ਮਹੀਨੇ ਦੀ ਤਨਖਾਹ ਜਿਹੜੀ ਉਹ ਡੋਨੇਟ ਕਰਨਗੇ। ਇਸ ਬਿਆਨ ਤੋਂ ਕੀ ਦੇਖਦੇ?
ਹਾਂਜੀ ਹਾਂਜੀ, ਚਲੋ ਠੀਕ ਆ ਜੀ, ਜੇ ਉਹ ਕਰ ਦੇਣ ਵਧੀਆ, ਜੇ ਕੋਈ ਸਹਾਇਤਾ ਕਰ ਦੇਣ ਤਾਂ ਠੀਕ ਆ ਜੀ। ਅਜੇ ਤੱਕ ਨਹੀਂ, ਫਿਲਹਾਲ ਤਾਂ ਨਹੀਂ ਅਜੇ ਤੱਕ ਕੋਈ ਵੀ ਹੋਈ, ਠੀਕ ਆ ਜੀ।
ਇਹ ਨੀ ਕਿ ਰੱਬ ਦੀ ਆਪਾਂ ਕੁਦਰਤੀ ਕਰੋਪੀ ਕਹੀਏ, ਕੁਦਰਤੀ ਕਰੋਪੀ ਹੁੰਦੀ ਗੜੇ ਪੈਣ, ਕੋਈ ਬਰਸਾਤ ਹੋਵੇ ਵੀ ਪੈ ਗਈ ਆ। ਇਹ ਤਾਂ ਸਰਕਾਰ ਇਕੱਠਾ ਕਰਕੇ ਪਾਣੀ ਰੋਕ ਰੋਕ ਕੇ ਤੇ ਡੋਬਦੀ ਆ।
ਇਹ ਪਾਣੀ ਰੋਕ ਰੋਕ ਛੱਡ ਰਹੇ ਆ।
ਜੀ। ਸਾਰਾ ਪਰਿਵਾਰ ਅਸੀਂ ਇੱਥੇ ਲੱਗੇ ਰਹੇ ਆ, ਛੱਡ ਕੇ ਸਾਰਾ ਕੁਝ ਇੱਥੇ ਲੱਗੇ ਰਹੇ ਆ ਤੇ ਕੋਈ ਵੀ ਸਾਨੂੰ ਅਜੇ ਤੱਕ ਨਹੀਂ ਇੱਕ ਰੁਪਈਏ ਦੀ ਮਦਦ, ਨਾ ਕੋਈ ਰਾਸ਼ਨ ਮਾਲ ਡੰਗਰ ਨੂੰ, ਨਾ ਕੋਈ ਖਾਣ ਪੀਣ ਨੂੰ, ਕੁਛ ਨਹੀਂ ਜੀ ਅਜੇ ਤੱਕ।
ਹੈਗੀ ਆ ਸਾਰੀ ਮਾਲਕੀ ਜ਼ਮੀਨ ਆ ਲੋਕਾਂ ਦੀ, ਤੇ ਰੇਤਾ ਕਿਸੇ ਨੂੰ ਮੁੱਠ ਚੱਕਣ ਨਹੀਂ ਦਿੰਦੇ ਵਿੱਚੋਂ, ਉਦੋਂ ਪ੍ਰਸ਼ਾਸਨ ਆ ਜਾਂਦਾ।
ਕਹਿੰਦੇ ਨਾ ਪੁੱਤਾਂ ਵਾਂਗੂ ਫਸਲ ਪਾਲੀ ਹੋਵੇ ਤੇ ਜਦੋਂ ਨੁਕਸਾਨ ਹੁੰਦਾ ਤਾਂ ਦੁੱਖ ਵੀ ਹੁੰਦਾ।
ਰੋਣ ਆਉਂਦਾ, ਫਸਲ ਵੇਖਣ ਨੂੰ ਜੀ ਨਹੀਂ ਕਰਦਾ ਜਾਣ ਨੂੰ ਇੱਧਰ ਨੂੰ, ਪਰ ਹੁਣ ਕੀ ਕਰੀਏ?
ਬਹੁਤ ਦੁੱਖ ਜੀ, ਬਹੁਤ ਦੁੱਖ ਜੀ। ਨੀਂਦ ਨਹੀਂ ਆਈ ਦੋ ਦਿਨ ਜੀ, ਰਾਤ ਨੂੰ ਵੀ ਨੀਂਦ ਨਹੀਂ ਆਈ ਸਰ ਦੋ ਦਿਨ, ਜਦੋਂ ਵੇਖਿਆ ਵੀ ਉੱਥੇ ਤਾਂ ਰਹੇ ਕੁਛ ਨਹੀਂ ਗਿਆ।
ਸਾਨੂੰ ਤੇ ਏਦਾਂ ਵੀ ਇੱਥੇ ਕੀ ਹੋਣ ਡਿਆ।
ਅਪੀਲ ਕਰਨਾ ਚਾਹੋਗੇ ਕੋਈ ਪ੍ਰਸ਼ਾਸਨ?
ਇਹ ਚੀਜ਼ ਪੰਜਾਬ 'ਚ ਹੀ ਹੋ ਰਹੀ ਹੈ।
ਪ੍ਰਸ਼ਾਸਨ ਤੇ ਸਾਨੂੰ ਆਸ ਹੀ ਨਹੀਂ, ਤੇ ਅਪੀਲ ਕਰੀਏ ਕਿਹਦੇ ਗੜੀ? ਸਭ ਤੋਂ ਨਿਕੰਮੀ ਸਰਕਾਰ ਇੱਕ ਇਹ ਤੇ ਇੱਕ ਮੋਦੀ ਸਰਕਾਰ ਬਣਾ ਲਈ।
ਤੇ ਇਸ ਵਕਤ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਫਤਿਹਗੜ੍ਹ ਸਭਰਾ ਦੇ ਕੋਲ ਮੌਜੂਦ ਹਾਂ, ਜਿੱਥੇ ਤੁਸੀਂ ਪਾਣੀ ਦਾ ਬਹਾਵ ਦੇਖ ਸਕਦੇ ਹੋ ਕਿ ਇਸ ਵਕਤ ਜੋ ਹਰੀਕੇ ਪੱਤਨ ਤੋਂ ਪਾਣੀ ਆ ਰਿਹਾ ਹੈ, ਹਤੀ- ਹਰੀਕੇ ਹੈਡ ਤੋਂ ਪਾਣੀ ਆ ਰਿਹਾ ਹੈ ਔਰ ਕੁਝ ਰਾਹਗੀਰ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਆਪਣਾ?
ਹਾਂ, ਐਮਪੀ ਹੈ ਜੀ।
ਅਹ ਸਰ, ਮੈਨੂੰ ਇਹ ਗੱਲ ਦੱਸੋ ਕਿ ਤੁਸੀਂ ਇਸ ਸਮੇਂ ਅਹ, ਜਾ ਰਹੇ ਹੋ, ਪੈਂਟ ਪੁੰਟ ਲਾ ਕੇ ਤੁਸੀਂ ਜਾ ਰਹੇ ਹੋ, ਕਿੰਨਾ ਕੁ ਔਖਾ ਹੋ ਜਾਂਦਾ ਹੈ?
ਥੋੜ੍ਹਾ ਔਖਾ ਤਾਂ ਬਹੁਤ ਹੋ ਜਾਂਦਾ, ਦਿਨ 'ਚ ਦੋ ਟਾਈਮ ਲੰਘਣਾ ਪੈਂਦਾ। ਆਪਣਾ ਬਿਜ਼ਨਸ ਹੈ, ਬਾਹਰ ਜਾਣਾ ਪੈਂਦਾ, ਰੋਜ਼ ਜਾਣਾ ਪੈਂਦਾ, ਕੰਮ ਤੇ ਜਾਣਾ ਪੈਂਦਾ।
ਪਹਿਲਾਂ ਤਾਂ ਵਹੀਕਲ ਤੇ ਆਉਂਦੇ ਹੋ?
ਹਾਂਜੀ ਹਾਂਜੀ, ਵਹੀਕਲ ਤੇ ਪਹਿਲਾਂ ਸੜਕ ਵਧੀਆ, ਸੜਕ ਚੱਲਦੀ ਹੋਈ ਹੈ ਸਰ।
ਅੱਛਾ, ਹੁਣ ਅਹ, ਅੱਛਾ, ਵਹੀਕਲ ਬਿਨਾ ਤੁਸੀਂ ਮਤਲਬ ਵਹੀਕਲ ਤੋਂ ਆਉਂਦੇ ਹੋ ਤਾਂ ਅਹ, ਔਖਾ ਹੁੰਦਾ ਹੈ, ਕਿੰਨੇ ਕਿਲੋਮੀਟਰ ਤੁਰਨਾ ਪੈਂਦਾ?
ਸਰ, ਦੋ ਕਿਲੋਮੀਟਰ ਤਾਂ ਜਾਣਾ ਹੀ ਪੈਂਦਾ ਜੀ।
ਤੁਰ ਕੇ ਜਾਂਦੇ ਹੋ?
ਹਾਂ, ਤੁਰ ਕੇ ਜਾਈਦਾ ਪਾਣੀ ਦੇ ਵਿੱਚ ਜੀ।
ਅੱਛਾ, ਪ੍ਰਸ਼ਾਸਨ ਨੇ ਕੋਈ ਸਾਰ ਲਈ ਹੁਣ ਤੱਕ ਆ ਕੇ?
ਸਰ, ਪ੍ਰਸ਼ਾਸਨ ਤੇ ਬਹੁਤ ਕੋਸ਼ਿਸ਼ ਕਰਦਾ ਪਿਆ ਆਪਣੇ ਵੱਲੋਂ ਤਾਂ, ਪਰ ਕੰਮ ਵੱਸੋਂ ਬਾਹਰ ਹੋਇਆ ਪਿਆ ਨਾ, ਕਿੰਨੇ ਕੁ ਦਿਨ ਪ੍ਰਸ਼ਾਸਨ ਬੈਠਾ ਰਹੇ।
ਅੱਛਾ, ਪਹਿਲਾਂ ਵੀ ਅਹ, ਸਾਵਣ ਦਾ ਮਹੀਨਾ ਆਉਂਦਾ ਸੀ, ਕਦੇ ਇੰਨਾ ਪਾਣੀ ਆਇਆ ਇਸ ਪਿੰਡ?
ਨਹੀਂ, ਇੰਨਾ ਪਾਣੀ ਕਦੇ ਤੇਈ 'ਚ ਜਾਂ ਆਇਆ ਸੀ, ਉਹ ਵੀ ਇੰਨਾ ਨਹੀਂ ਆਇਆ।
ਹੂੰ ਆਦੀ ਹੋ ਗਈ।
ਇਸ ਵਾਰ ਤਾਂ ਸਰ ਹੱਦ ਹੀ ਹੋ ਗਈ। ਇਹ ਸਰ ਜਾਂ ਬੀਬੀਐਮ ਦੀ ਜੋ ਉਹ ਆਪਣਾ ਡਿਪਾਰਟਮੈਂਟ ਬੈਠਾ ਹੋਇਆ, ਜਾਂ ਉਹਨਾਂ ਦੀ ਨਲਾਇਕੀ ਹੈ ਜਾਂ ਪੰਜਾਬ ਸਰਕਾਰ ਦੀ, ਕੁਝ ਵੀ ਕਹਿ ਸਕਦੇ ਆਪਾਂ ਇਹਨੂੰ।
ਅੱਛਾ।
ਚਲੋ, ਇਸ ਅ, ਪਿੰਡ ਦੇ ਵਿੱਚ ਲੋਕ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਰਾਹ ਚੋਂ ਲੰਘਦੇ ਨੇ। ਤੁਸੀਂ ਦੇਖੋ, ਇਹ ਪਾਣੀ ਫਿਲਹਾਲ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇਸ ਦਾ ਪੱਧਰ ਜਿਹੜਾ ਹੈ ਫਿਲਹਾਲ ਇੱਕ ਡੇਢ ਫੁੱਟ ਦੇ ਨਜ਼ਦੀਕ ਹੈ, ਔਰ ਜੇਕਰ ਤੁਸੀਂ ਅੱਗੇ ਜਾਓ ਤਾਂ ਅੱਗੇ ਦਾ ਜਿਹੜਾ ਅ, ਪਾਣੀ ਦਾ ਬਹਾਵ ਹੈ, ਜਿੰਨਾ ਕੁ ਡੂੰਘਾਈ ਤੁਹਾਨੂੰ ਦਿਖਾਵਾਂਗੇ, ਆ ਲੱਕ ਜਿੰਨਾ ਜਿੰਨਾ ਬੰਦੇ ਦੇ ਸਰੀਰ ਦਾ ਲੱਕ ਹੁੰਦਾ ਹੈ, ਤਕਰੀਬਨ ਤਿੰਨ ਚਾਰ ਫੁੱਟ ਤੋਂ ਜ਼ਿਆਦਾ ਦਾ ਪੱਧਰ ਅੱਗੇ ਚੱਲ ਜਾਂਦਾ ਹੈ। ਇਹ ਪਿੰਡ ਦੇ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ ਹੜ੍ਹ ਦੇ ਪਾਣੀ ਤੋਂ, ਔਰ ਗਰਾਊਂਡ ਜ਼ੀਰੋ ਤੋਂ ਅਸੀਂ ਤੁਹਾਨੂੰ ਇਹ ਰਿਪੋਰਟ ਦਿਖਾ ਰਹੇ ਹਾਂ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਜਿਹੜਾ ਬਹਾਵ ਹੈ ਉਹ ਚੱਲ ਰਿਹਾ ਹੈ। ਇੰਨਾ ਤੇਜ਼ ਬਹਾਵ ਹੈ ਕਿ ਇੱਥੇ ਖੜੇ ਹੋਣ ਲਈ ਵੀ ਸਾਨੂੰ ਜ਼ੋਰ ਲਗਾ ਕੇ ਖੜਾ ਹੋਣਾ ਪੈਂਦਾ ਹੈ। ਕਾਫੀ ਤੇਜ਼ ਪਾਣੀ ਆ ਰਿਹਾ ਹੈ। ਹਰੀਕੇ ਹੈੱਡ ਤੋਂ ਹੀ ਪਾਣੀ ਛੱਡਿਆ ਗਿਆ, ਔਰ ਅ, ਪ੍ਰਸ਼ਾਸਨ ਦੇ ਅ, ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਲੇਕਿਨ ਤੁਸੀਂ ਦੇਖੋ ਕਿ ਪਿੰਡਾਂ ਦੇ ਜਿਹੜੇ ਘਰ ਨੇ, ਘਰਾਂ ਦੇ ਘਰ ਜਿਹੜੇ ਉਹ ਅ, ਡੁੱਬੇ ਹੋਏ ਨੇ, ਅੱਧੇ ਅੱਧੇ ਘਰ ਜਿਹੜੇ ਡੁੱਬੇ ਹੋਏ ਨੇ, ਔਰ ਬਹੁਤ ਸਾਰੇ ਲੋਕ ਜਿਹੜੇ ਨੇ ਪ੍ਰਭਾਵਿਤ ਹੁੰਦੇ ਨੇ। ਆਹ ਦੇਖੋ ਜਿਹੜੇ ਲੋਕ ਜਾ ਰਹੇ ਨੇ ਔਰ ਕਿੱਥੋਂ ਕਿੱਥੋਂ ਤੱਕ ਪਾਣੀ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਆ ਚੁੱਕਿਆ ਹੈ। ਔਰ ਜਿੱਥੇ ਇੱਕ ਪਾਸੇ ਪ੍ਰਸ਼ਾਸਨ ਜਿਹੜਾ ਹੈ ਉਹ ਹਰ ਇੱਕ ਸੰਭਵ ਕੋਸ਼ਿਸ਼ ਕਰ ਰਿਹਾ ਹੈ ਕਿ ਪਿੰਡਾਂ ਨੂੰ ਅਹ, ਉਹਨਾਂ ਨੂੰ ਰੈਸਕਿਊ ਕੀਤਾ ਜਾਵੇ, ਜਿਹੜੇ ਪਰਸਨ ਅੰਦਰ ਫਸੇ ਹੋਏ ਨੇ ਕਿਸੇ ਤਰੀਕੇ ਉਹਨਾਂ ਨੂੰ ਸਹੂਲਤ ਕੋਈ ਨਾ ਕੋਈ ਦਿੱਤੀ ਜਾਵੇ। ਤਾਂ ਬਹੁਤ ਸਾਰੇ ਪਿੰਡ ਦੇ ਲੋਕ ਜਿਹੜੇ ਨੇ, ਇੱਕ ਪਾਸੇ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਤੁਸੀਂ ਉੱਧਰ ਘੁਮਾ ਕੇ ਅ, ਤਸਵੀਰ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ, ਬੱਚੇ ਜਿਹੜੇ ਇੱਥੋਂ ਅ, ਲੰਘਣਾ ਚਾਹੁੰਦੇ ਨੇ, ਲੇਕਿਨ ਪਾਣੀ ਦਾ ਬਹਾਵ ਤੇਜ਼ ਹੋਣ ਕਾਰਨ ਅਜੇ ਉੱਥੇ ਹੀ ਫਸੇ ਹੋਏ ਨੇ, ਕੋਈ ਵਹੀਕਲ ਨਹੀਂ ਜਾ ਸਕਦੀ। ਇਹ ਸੜਕ ਹੈਗੀ ਹੈ ਜਿਹੜੀ ਸੜਕ ਜਾਂਦੀ ਹੈ ਅਗਲੇਰਲੇ ਪਿੰਡ ਜਿਹੜਾ ਹੈਗਾ ਉਸ ਨਾਲ ਮਿਲਦੀ ਹੈ, ਔਰ ਲੋਕ ਇੱਥੇ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕਿੰਨਾ ਕੁ ਔਖਾ ਹੈਗਾ, ਕਿੰਨੀ ਕੁ ਮੁਸ਼ਕਲਾਂ ਜਿਹੜੀਆਂ ਉਹਨਾਂ ਨੂੰ ਆ ਆ ਰਹੀਆਂ ਨੇ, ਔਰ ਪ੍ਰਸ਼ਾਸਨ ਜਿਹੜਾ ਹੈ ਉਹਨੇ ਹੁਣ ਤੱਕ ਕੀ ਸਾਰ ਲਿੱਤੀ ਹੈ, ਕਿਉਂਕਿ ਕੁਝ ਦੇਰ ਪਹਿਲਾਂ ਹੀ ਜਿਹੜੇ ਮੰਤਰੀ ਹੈਗੇ ਨੇ ਉਹ ਵੀ ਇੱਥੇ ਅਹ, ਹੋ ਕੇ ਗਏ ਨੇ ਔਰ ਕੀ ਆਸ਼ਵਾਸਨ ਦਿੱਤਾ ਹੈਗਾ। ਅਹ, ਸਰ, ਕੀ ਨਾਮ ਹੈ ਜੀ ਆਪਣਾ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਜੀ, ਇਹ ਕਿਹੜਾ ਪਿੰਡ ਵੱਜਦਾ ਔਰ ਅਗਲਾ ਪਿੰਡ ਇਹਦੇ ਨਾਲ ਕਿਹੜਾ ਮਿਲਦਾ ਹੈ?
ਇਹ ਫਤਿਹਗੜ੍ਹ ਸਭਰਾ ਜੀ ਤੇ ਅੱਗੇ ਦੂਜੇ ਰਾਜੀ ਸਭਾ ਰਾਜੀ ਵੱਡਾ ਪਿੰਡ ਆ ਜੀ, ਠੀਕ ਹੈ ਜੀ।
ਅੱਗੇ ਉਹ ਦੂਜਾ ਆਉਂਦੇ ਵੱਡੇ ਪਿੰਡ ਦਾ।
ਅੱਛਾ, ਇਹ ਸੜਕ ਜਿਹੜੀ ਹੈ ਇਹ ਅਗਲੇ ਪਿੰਡ ਨਾਲ ਜੋੜਦੀ
ਹਾਂਜੀ, ਇਹ ਰਾਜੀ ਸਭਰਾ ਨੂੰ ਜਾਂਦੀ ਹੈ ਜੀ।
ਇਹ ਨਹੀਂ ਜੀ, ਇਹ ਰਾਜੀ
ਰਾਜਸਥਾਨ।
ਹਾਂਜੀ,
ਔਰ ਕਿੰਨਾ ਕੁ ਔਖਾ ਹੁੰਦਾ ਔਰ ਕਿੰਨੇ ਕੁ ਫੁੱਟ ਪਾਣੀ ਜਿਹੜਾ ਉੱਪਰ ਆ ਚੁੱਕਿਆ ਸੀ?
ਬਹੁਤ ਜ਼ਿਆਦਾ ਜੀ, ਇਹ ਪੰਜ ਛੇ ਫੁੱਟ ਪਾਣੀ ਇੱਥੇ ਆ ਤੇ ਫਸਲਾਂ ਦੇ ਉੱਤੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ ਜੀ ਕਈਆਂ ਦੇ।
ਯਾਨੀ ਕਿ ਅੱਧੇ ਅੱਧੇ ਘਰ ਅਸੀਂ ਕਹਿ ਸਕਦੇ ਹਾਂ ਡੁੱਬੇ।
ਹਾਂਜੀ ਹਾਂਜੀ ਹਾਂਜੀ
ਪ੍ਰਸ਼ਾਸਨ ਦੇ ਮੁਲਾਜ਼ਮ ਆਇਆ, ਪ੍ਰਸ਼ਾਸਨ ਆਇਆ,
ਹਾਂਜੀ ਆਇਆ ਜੀ।
ਪ੍ਰਸ਼ਾਸਨ ਆਉਂਦਾ ਜੀ ਇੱਥੇ।
ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਮਦਦ ਕਰਾਂਗੇ ਤੁਹਾਡੀ ਜਿੰਨੀ ਵੀ ਹੋਈ, ਠੀਕ ਆ ਜੀ। ਤੇ ਅਜੇ ਤੱਕ ਜੀ ਸਾਡੀ ਮਦਦ ਨਹੀਂ ਹੋਈ, ਗਰੀਬ ਬੰਦੇ ਆ, ਪੰਜ ਕਿੱਲੇ ਠੇਕੇ ਲਈ ਸੀ, ਸਾਰੀ ਰੁੜ ਗਈ ਆ ਤੇ ਅਜੇ ਤੱਕ ਵੀ ਇੱਕ ਪਰਸੈਂਟ ਵੀ ਆਪਾਂ ਨੂੰ ਕੋਈ ਮਦਦ ਨਹੀਂ ਮਿਲੀ। ਪਿੰਡ ਮੇਰਾ ਕਲੀਗੁੱਦਾ, ਪੈਲੀ ਇੱਥੇ ਲਈ ਆ, ਉਹ ਸਾਹਮਣੇ ਮੋਟਰ ਆ, ਸਾਰੀ ਬਰਬਾਦ ਹੋ ਗਈ ਆ ਜੀ। ਸਾਰਾ ਪਰਿਵਾਰ ਅਸੀਂ ਇੱਥੇ ਲੱਗੇ ਰਹੇ ਆ, ਛੱਡ ਕੇ ਸਾਰਾ ਕੁਝ ਇੱਥੇ ਲੱਗੇ ਰਹੇ ਆ ਤੇ ਕੋਈ ਵੀ ਸਾਨੂੰ ਅਜੇ ਤੱਕ ਨਹੀਂ ਇੱਕ ਰੁਪਈਏ ਦੀ ਮਦਦ, ਨਾ ਕੋਈ ਰਾਸ਼ਨ ਮਾਲ ਡੰਗਰ ਨੂੰ, ਨਾ ਕੋਈ ਖਾਣ ਪੀਣ ਨੂੰ, ਕੁਛ ਨਹੀਂ ਜੀ ਅਜੇ ਤੱਕ ਮਿਲਿਆ।
ਅੱਛਾ, ਸੀਐਮ ਮਾਨ ਨੇ ਇਹ ਗੱਲ ਕਹੀ ਹੈ ਕਿ ਜਿੰਨੇ ਵੀ ਸਾਡੇ ਐਮਐਲਏ ਹੈਗੇ ਆ, ਮੰਤਰੀ ਹੈਗੇ ਆ, ਉਹ ਸਾਰੇ ਆਪਣੀ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਇੱਕ ਮਹੀਨੇ ਦੀ ਤਨਖਾਹ ਜਿਹੜੀ ਉਹ ਡੋਨੇਟ ਕਰਨਗੇ। ਇਸ ਬਿਆਨ ਤੋਂ ਕੀ ਤੇ?
ਹਾਂਜੀ ਹਾਂਜੀ, ਚਲੋ ਠੀਕ ਆ ਜੀ, ਜੇ ਉਹ ਕਰ ਦੇਣ ਵਧੀਆ, ਜੇ ਕੋਈ ਸਹਾਇਤਾ ਕਰ ਦੇਣ ਤਾਂ ਠੀਕ ਆ ਜੀ। ਅਜੇ ਤੱਕ ਨਹੀਂ, ਫਿਲਹਾਲ ਤਾਂ ਨਹੀਂ ਅਜੇ ਤੱਕ ਕੋਈ ਵੀ ਹੋਈ, ਠੀਕ ਆ ਜੀ। ਆਏ ਆ ਐਮਐਲਏ ਸਾਹਿਬ ਇੱਥੇ, ਚਲੋ ਠੀਕ ਆ, ਲੋਕਾਂ ਨੂੰ ਵੰਡਿਆ ਵੀ ਆ ਕਈਆਂ ਨੂੰ, ਜਿਹੜੀ ਉਧਰ ਪਾਰ ਉਧਰ ਵੀ ਭੇਜਿਆ ਵਾ, ਪਰ ਅਸੀਂ ਰਹਿੰਦੇ ਇੱਧਰ ਆ ਤੇ ਜ਼ਮੀਨ ਸਾਡੀ ਉੱਧਰ ਸੀ, ਸਾਨੂੰ ਨਹੀਂ ਅਜੇ ਤੱਕ ਕੋਈ ਸਹਾਇਤਾ ਮਿਲੀ।
ਹੂੰ ਅੱਛਾ, ਜਾਣ ਦੀ ਸਹੂਲਤ ਤਾਂ ਹੈ ਨਹੀਂ ਹੈ, ਫਿਰ ਕਿਸ ਤਰ੍ਹਾਂ ਜਾਂਦੇ?
ਜਾਣਾ ਕੀ ਆ ਜੀ, ਹੁਣ ਉਦੋਂ ਤੇ ਗਏ ਹੀ ਨਹੀਂ ਜੀ। ਉਦੋਂ ਜਦੋਂ ਫਸਲ ਨਹੀਂ ਰਹਿ ਗਈ, ਕੁਛ ਨਹੀਂ, ਮੋਟਰ ਵਾਲੀਆਂ ਕੋਠੜੀਆਂ ਵੀ ਢਹਿ ਗਈਆਂ ਜੀ, ਸਾਰਾ ਕੁਝ ਤਹਿਸ ਨਹਿਸ ਹੋ ਗਿਆ, ਜਾਣ ਦੀ ਉੱਥੇ ਲੋੜ ਹੀ ਨਹੀਂ, ਹੁਣ ਜਾਣਾ ਵੀ ਕੀ ਕਰਨਾ।
ਅੱਛਾ, ਅੰਦਰ ਜਿਹੜੇ ਲੋਕ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕਿਸ ਤਰ੍ਹਾਂ ਕੀਤਾ ਜਾ ਰਿਹਾ?
ਇਹ ਜੀ ਬੇੜੀਆਂ ਰਾਹੀਂ ਜਾਂਦੇ ਆ।
ਬੇੜੀਆਂ ਰਾਹੀਂ ਜਾਂਦੇ।
ਹਾਂਜੀ, ਬੇੜੀਆਂ ਤੇ ਜਾਂਦੇ, ਹਾਂਜੀ, ਬੇੜੀਆਂ ਤੇ ਰਾਸ਼ਨ।
ਕੋਈ ਬੀਐਸਐਫ ਤੇ ਕੋਈ ਮੁਲਾਜ਼ਮ ਜਾਂ ਕੋਈ ਆਏ ਹੋਣ ਇਸ ਜਗ੍ਹਾ?
ਉਹ ਆਏ ਸੀ ਦੋ ਵਾਰ ਆਏ
ਆਏ ਆਏ ਸੀ, ਦੋ ਵਾਰ ਆਏ ਸੀ।
ਜੀ, ਐਨਡੀਆਰਐਫ ਵਾਲੇ।
ਉਹ ਇੱਥੇ ਕੈਂਪ, ਉਹ ਕੈਂਪ ਲੱਗਾ ਵਾ,
ਹਾਂਜੀ,
ਕਿੰਨੇ ਕੁ ਲੋਕ ਅੰਦਰ ਫਸੇ ਸੀ? ਹੁਣ ਇਹ ਅਗਲੇ ਰੁਪਏ ਪਿੰਡ 'ਚ ਹੈਗੇ ਨੇ ਲੋਕ ਅਜੇ ਹੈਗੇ?
ਬਹੁਤ ਲੋਕ ਆ ਜੀ ਅਜੇ ਸਾਰੇ ਉੱਥੇ ਬੈਠੇ ਹੋਏ ਨੇ। ਬਾਕੀ ਕੁਝ ਘਰ ਆ ਜਿਹੜੇ ਇੱਧਰ ਆ ਗਏ।
ਅੱਛਾ, ਫਿਰ ਰਾਸ਼ਨ ਦਾ ਸਮਾਨ ਕਿਸ ਤਰ੍ਹਾਂ ਪਹੁੰਚਦਾ?
ਰਾਸ਼ਨ ਏਦਾਂ ਆਵੇ, ਘਰਾਂ ਦੇ ਲੱਗੇ ਲੋਕ ਜੀ।
ਲੰਗਰ ਲੱਗੇ ਆ ਜੀ,
ਲੋਕ ਮਦਦ ਕਰ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ?
ਮੇਰਾ ਗੁਰਵਿੰਦਰ ਸਿੰਘ ਜੀ, ਫਤਿਹਗੜ੍ਹ ਸਭਰਾ ਦੇ।
ਤੁਸੀਂ ਕਿਹੜੇ ਪਿੰਡ ਤੋਂ? ਸਭਰਾ ਦੇ ਪਿੰਡ।
ਇਹ ਸਾਰੇ ਲੋਕ ਸਭਰਾ ਦੇ ਆ ਜੀ।
ਹਾਂਜੀ ਹਾਂਜੀ, ਸਾਡੀ ਜ਼ਮੀਨ ਇੱਧਰ ਹੈ ਜੀ।
ਅੱਛਾ, ਪਹਿਲਾਂ ਇਹ ਸੜਕ ਜਿਹੜੀ ਸੀ ਬਿਲਕੁਲ ਨਾਰਮਲ ਸੜਕ ਸੀ, ਲੋਕ ਵਹੀਕਲ ਲੈ ਕੇ ਜਾਂਦੇ ਸੀ, ਹਨਾ?
ਵਧੀਆ ਵੀਰ ਜੀ, ਵਧੀਆ ਲੰਘਦਾ ਇੱਥੇ ਵਹੀਕਲ, ਇੱਥੇ ਸਾਰਾ ਵਧੀਆ ਗਾੜੀ ਸੀ।
ਇੱਥੇ ਸਭ ਖੇਤੀ ਆ ਇੱਥੇ ਸਾਰੀ।
ਬਾਕੀ ਆ ਪਾਣੀ ਨੇ ਜੋ ਕਰਨਾ ਹੈ ਕਰਤਾ।
ਅੱਛਾ, ਇਸ ਤੋਂ ਪਹਿਲਾਂ ਪਾਣੀ ਕਦੋਂ ਆਇਆ ਸੀ? ਇੰਨਾ ਪਾਣੀ ਕਦੋਂ ਆਇਆ ਸੀ ਪਤਾ ਕੁਛ?
ਵੀਰ ਜੀ, ਇਹ ਤੇਈ ਚ ਵੀ ਬਹੁਤ ਆਇਆ ਸੀ।
ਠੀਕ
ਤੇਈ ਚ ਵੀ ਆਇਆ ਸੀ।
ਹਾਂਜੀ,
ਇੰਨਾ ਪਾਣੀ ਆਇਆ ਸੀ ਕਿ ਪਿੰਡ ਦੇ ਪਿੰਡ ਜਿਹੜੇ ਉਹ ਅ, ਕਾਫੀ ਉੱਪਰ ਤੱਕ?
ਸਭ ਕੁਝ ਤਹਿਸ ਨਹਿਸ ਕਰ ਗਿਆ ਸੀ ਉਦੋਂ।
ਜੀ।
ਹੁਣ ਵੀ ਸਾਰੀਆਂ ਫਸਲਾਂ ਐਵੇਂ ਗਈਆਂ।
ਇੱਕ
ਪ੍ਰਸ਼ਾਸਨ ਤੋਂ ਉਮੀਦ ਰੱਖਦੇ ਹੋ?
ਪ੍ਰਸ਼ਾਸਨ ਜਿੰਨੇ ਜੋਗਾ ਜੀ ਉਹ ਕਰੀ ਜਾਂਦਾ, ਚਾਰ ਦੇਈ ਜਾਂਦਾ ਸਾਰਾ। ਬਾਕੀ ਹੁਣ ਗਾੜੀ ਪੈਲੀਆਂ ਨਹੀਂ ਕਰਾਈਆਂ ਜਾਣੀਆਂ ਜਿੱਦਾਂ ਦੇ ਹਾਲਾਤ ਕਰ ਗਿਆ ਗਾੜੀ।
ਪੈਲੀਆਂ ਤੇ ਰੇਤਾ ਪੈ
ਹੁਣ ਵੇਖੋ ਪੈਲੀ ਬਣਦੀ ਆ ਜਾਂ ਨਹੀਂ ਬਣਦੀ, ਉਹ ਤਾਂ ਬਾਅਦ ਚ ਹੀ ਪਤਾ ਲੱਗਣਾ ਜੀ।
ਅੱਛਾ ਸਰ, ਅਜੇ ਵੀ ਅ,
ਪ੍ਰਸ਼ਾਸਨ ਅੱਜ ਹੀ ਆ ਇੱਥੇ ਜੇ ਹੋਵੇ ਤੇ ਕੱਲ ਨੂੰ ਪ੍ਰਸ਼ਾਸਨ ਨੇ ਵੀ ਨਹੀਂ ਵੜਨਾ, ਪਾਣੀ ਉਤਰ ਗਿਆ ਤੇ।
ਜਦੋਂ ਸੁੱਕ ਗਿਆ ਕਿਸੇ ਨੇ ਨਹੀਂ ਵਾਹ ਕਰਨਾ।
ਇੱਥੇ ਹੁਣ ਚਲੋ ਜੀ ਆਪਾਂ ਕਹਿ ਰਹੇ ਆ ਸਾਰੇ ਮਦਦ ਕਰ ਰਹੇ ਆ।
ਮੇਰਾ ਨਾਂ ਜੀ ਪਿੰਡ ਫਤਿਹਗੜ੍ਹ ਸਭਰਾ, ਸਤਨਾਮ ਸਿੰਘ।
ਜੀ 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 ਅੱਛਾ, ਮੈਨੂੰ ਇਹ ਗੱਲ ਦੱਸੋ ਕਿ ਇਸ ਪਿੰਡ ਦੇ ਵਿੱਚ ਨਹੀਂ, ਬਹੁਤ ਸਾਰੇ ਪਿੰਡ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਪਾਣੀ ਆਇਆ ਔਰ ਇੱਕ ਇੱਕ ਮਹੀਨੇ ਦੀ ਬੇਸ਼ੱਕ ਤਨਖਾਹ ਛੱਡੀ ਹੋਈ ਹੈ, ਲੇਕਿਨ ਫਸਲਾਂ ਜਿਹੜੀਆਂ ਬਰਬਾਦ ਹੋਈਆਂ ਉਹਨਾਂ ਦੇ ਬਾਰੇ ਕੋਈ ਪ੍ਰਸ਼ਾਸਨ ਨੇ ਤੁਹਾਨੂੰ ਦੱਸਿਆ ਕਿ ਅਸੀਂ ਕੋਈ ਮੁਆਵਜ਼ਾ ਦੇਵਾਂਗੇ ਜਾਂ ਇਸ ਤਰ੍ਹਾਂ?
ਆਈ ਸਰ ਜੀ, ਸਾਡਾ ਨਾ ਮੇਰਾ ਤਿੰਨ ਕਿੱਲੇ ਥਾਂ ਵਾ ਇੱਧਰ, ਤੇ ਲੋਕਾਂ ਦਾ ਬਹੁਤ ਆ, ਕਿਸੇ ਕੋਲੇ ਬਾਰਾਂ ਕਿੱਲੇ, ਕਿਸੇ ਕੋਲੇ ਛੇ ਕਿੱਲੇ, ਕਿਸੇ ਦੀ ਸੱਤ ਆ, ਕਿਸੇ ਦੀ ਜ਼ਿਆਦੀ ਵੀ ਆ। ਇਹਦੇ ਪੰਜਾਹ ਪੰਜਾਹ ਕਿੱਲੇ, ਸੌ ਸੌ ਕਿੱਲਾ ਵਾ, ਸਾਰੀ ਮਾਲਕੀ ਪੈਲੀ ਆ, ਕੋਈ ਦਰਿਆ ਦੀ ਨਹੀਂ ਜੀ ਵੀ ਕੋਈ ਨਿੱਜੀ ਜ਼ਮੀਨ ਦਰਿਆ ਦੀ ਸਰਕਾਰੀ ਹੋਵੇ। ਕਿਸੇ ਦਾ ਤਿੰਨ ਲੱਖ ਦਾ, ਕਿਸੇ ਦਾ ਪੰਜ ਲੱਖ ਦਾ, ਕਰੋੜਾਂ ਦਾ ਨੁਕਸਾਨ ਹੋਇਆ। ਤੇ ਪਿਛਲੀ ਵਾਰ ਵੀ ਅੱਧਿਆਂ ਲੋਕਾਂ ਨੂੰ ਖਰਾਬਾ ਮਿਲਿਆ, ਜਿਹੜੇ
ਹੂੰ
ਨਿੱਚ ਧੇਕੇ ਸੀ, ਦੂਜਿਆਂ ਨੂੰ ਕਿਸੇ ਨੂੰ ਨਹੀਂ ਬਾਂਹ ਫੜੀ ਸਰਕਾਰ ਨੇ, ਕਿਸੇ ਦੀ ਨਾ ਕਿਸੇ ਦੀ ਮੱਝ ਦਾ ਨਾ ਕਿਸੇ।
ਬਿਲਕੁਲ, ਜਦੋਂ ਜਦੋਂ ਨੁਕਸਾਨ ਹੁੰਦਾ, ਕਹਿੰਦੇ ਨਾ ਪੁੱਤਾਂ ਵਾਂਗੂ ਫਸਲ ਪਾਲੀ ਹੋਵੇ ਤੇ ਜਦੋਂ ਨੁਕਸਾਨ ਹੁੰਦਾ ਤਾਂ ਦੁੱਖ ਵੀ ਹੁੰਦਾ।
ਰੋਣ ਆਉਂਦਾ, ਫਸਲ ਵੇਖਣ ਨੂੰ ਜੀ ਨਹੀਂ ਕਰਦਾ ਜਾਣ ਨੂੰ ਇੱਧਰ ਨੂੰ, ਪਰ ਹੁਣ ਕੀ ਕਰੀਏ?
ਬਹੁਤ ਦੁੱਖ ਜੀ, ਬਹੁਤ ਦੁੱਖ ਜੀ। ਨੀਂਦ ਨਹੀਂ ਆਈ ਦੋ ਦਿਨ ਜੀ, ਰਾਤ ਨੂੰ ਨੀਂਦ ਨਹੀਂ ਆਈ ਸਰ ਦੋ ਦਿਨ। ਜਦੋਂ ਵੇਖਿਆ ਵੀ ਉੱਥੇ ਤਾਂ ਰਹਿ ਹੀ ਕੁਛ ਨਹੀਂ ਗਿਆ। ਪਹਿਲਾਂ ਤਿੰਨ ਕਿੱਲੇ ਬਚਿਆ ਸੀ, ਜਦੋਂ ਜ਼ਿਆਦਾ ਆਇਆ ਮੁੜ ਕੇ ਉਹ ਵੀ ਬਸ ਉਹਨੇ ਤਹਿਸ ਨਹਿਸ ਕਰਤਾ ਜੀ।
ਸਾਹਮਣੇ ਆਪਣੀਆਂ ਅੱਖਾਂ ਦੇ ਫਸਲ ਢਹਿੰਦੀ ਹੋਈ ਦਿਖਾਈ ਦਿੰਦੀ ਹੈ।
ਹਾਂਜੀ ਹਾਂਜੀ, ਢਹਿ ਢੇਰੀ ਹੋ ਗਈ ਆ ਤੇ ਫਿਰ ਪਾਲਿਆ ਵੇਖ ਲਓ ਕਿਵੇਂ ਅਸੀਂ ਛੋਟਾ ਛੋਟਾ ਤੇ ਸਾਰਾ ਹੁਣ ਤਾਂ ਜੀ ਸਾਰਾ ਕੁਝ ਕੰਪਲੀਟ ਸੀ, ਸਿਰਫ ਸਪਰੇਆਂ ਦੋ ਹੋਣੀਆਂ, ਹੋਰ ਕੁਛ ਨਹੀਂ ਹੁਣ ਹੋਣ ਵਾਲਾ।
ਬੱਚਿਆਂ ਵਾਂਗੂ ਫਸਲ ਪਾਲਦੇ ਆ, ਸਿਰੇ ਤੇ ਆਈ ਖੇਤੀ ਤੇ ਤੇ ਡੋਬਦੀ ਸਰਕਾਰ ਆਈ ਨਾ ਕੋਈ ਰੱਬ ਦੀ ਆਪਾਂ ਕੁਦਰਤੀ ਕਰੋਪੀ ਕਹੀਏ, ਕੁਦਰਤੀ ਕਰੋਪੀ ਹੁੰਦੀ ਗੜੇ ਪੈਣ, ਕੋਈ ਬਰਸਾਤ ਹੋਵੇ ਵੀ ਪੈ ਗਈ ਆ।
ਐ ਸਿਰੇ ਤੇ ਹੀ ਜੀ ਕੰਮ ਹੋਣਾ।
ਇਹ ਤਾਂ ਸਰਕਾਰ ਇਕੱਠਾ ਕਰਕੇ ਪਾਣੀ ਰੋਕ ਰੋਕ ਕੇ ਤੇ ਡੋਬਦੀ ਆ।
ਇਹ ਪਾਣੀ ਰੋਕ ਰੋਕ ਛੱਡ ਰਹੇ ਆ ਜੀ।
ਪਹਿਲਾਂ ਪਤਾ ਵੀ ਮੀਂਹ ਪੈਣੇ ਆ, ਪਾਣੀ ਕੱਢ ਵੀ ਸਕਦੀ ਆ ਨਾ ਇਹ ਜਿੰਨਾ।
ਇਹ ਪੰਜਾਬ 'ਚ ਹੀ ਇਹ ਚੀਜ਼ ਕਾਹਤੋਂ
ਲੱਗਦਾ ਫਲੱਡ ਗੇਟ ਪਹਿਲੇ ਖੋਲਣੇ ਚਾਹੀਦੇ ਸੀ।
ਪਹਿਲਾਂ ਪਹਿਲਾਂ ਹੀ ਲੰਘਦੇ ਗੋਡੇ ਗੋਡੇ ਪਾਣੀ ਹੁੰਦਾ, ਦਰਿਆ ਸੁੱਕਾ ਹੁੰਦਾ ਸਾਰਾ। ਮੰਨ ਲਓ ਉਹਨੂੰ ਆਪਾਂ ਦਰਿਆ ਦਾ ਰੂਪ ਦਿੱਤੀ ਜਾਂਦੇ ਨਾ ਬੰਨ ਦਾ ਕਰਕੇ ਵੀ ਦਰਿਆ ਹੈਗੀ ਹੈ, ਸਾਰੀ ਮਾਲਕੀ ਜ਼ਮੀਨ ਆ ਲੋਕਾਂ ਦੀ, ਤੇ ਰੇਤਾ ਕਿਸੇ ਨੂੰ ਮੁੱਠ ਚੱਕਣ ਨਹੀਂ ਦਿੰਦੇ ਵਿੱਚੋਂ। ਉਦੋਂ ਪ੍ਰਸ਼ਾਸਨ ਆ ਜਾਂਦਾ, ਜੇ ਕੋਈ ਅੱਗ ਲਾਉਂਦਾ ਵਾ ਬੂਟਿਆਂ ਨੂੰ ਉਦੋਂ ਵੀ ਪ੍ਰਸ਼ਾਸਨ ਆ ਜਾਂਦਾ ਵਾ।
ਉਦੋਂ ਪ੍ਰਸ਼ਾਸਨ ਆ ਕੇ ਪਰਚੇ ਕਰ ਦਿੰਦਾ, ਖੁਦ ਤੇ ਪਰਚੇ ਹੋਏ ਹੋਏ ਨੇ।
ਹੁਣ ਨਹੀਂ ਪ੍ਰਸ਼ਾਸਨ ਨੂੰ ਦੇਖਦਾ ਵੀ ਇੱਥੇ ਕੀ ਹੋਣ ਡਿਆ।
ਅਪੀਲ ਕਰਨਾ ਚਾਹੋਗੇ ਕੋਈ ਪ੍ਰਸ਼ਾਸਨ?
ਇਹ ਚੀਜ਼ ਪੰਜਾਬ 'ਚ ਹੀ ਹੋ ਰਹੀ ਜੀ।
ਪ੍ਰਸ਼ਾਸਨ ਤੇ ਸਾਨੂੰ ਆਸ ਹੀ ਨਹੀਂ ਤੇ ਅਪੀਲ ਕਰੀਏ ਕਿਹਦੇ ਗਾੜੀ। ਅਸੀਂ ਤਾਂ ਨੇ ਵੀ ਅਸੀਂ ਸਭ ਤੋਂ ਨਿਕੰਮੀ ਸਰਕਾਰ ਇੱਕ ਇਹ ਤੇ ਇੱਕ ਮੋਦੀ ਸਰਕਾਰ ਬਣਾ ਬੈਠੀ। ਕੰਨ ਫੜਦੇ ਅਸੀਂ ਆਪ ਵੀ ਦੋਵੇਂ ਹੱਥ ਜੋੜਦੇ ਵੀ ਅਸੀਂ ਇਹ ਸਰਕਾਰ ਤੋਂ ਛੁਟਕਾਰਾ ਚਾਹੁੰਦੇ ਹਾਂ।
ਬਿਲਕੁਲ, ਲੋਕ ਜਿਹੜੇ ਨੇ ਪ੍ਰਭਾਵਿਤ ਨੇ ਹੜ੍ਹ ਦੇ ਪਾਣੀਆਂ ਤੋਂ, ਔਰ ਪੁੱਤਾਂ ਵਾਂਗੂ ਫਸਲ ਜਿਹੜੀ ਪਾਲੀ ਹੁੰਦੀ ਹੈ, ਜਦੋਂ ਅੱਖਾਂ ਦੇ ਸਾਹਮਣੇ ਢਹਿ ਢੇਰੀ ਹੁੰਦੀ ਹੈ ਤਾਂ ਫਿਰ ਦੁੱਖ ਲੱਗਦਾ ਹੈ, ਕਿਉਂਕਿ ਇੱਕ ਪਾਸੇ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਅਸੀਂ ਜਿੰਨੇ ਵੀ ਸਾਡੇ ਐਮਐਲਏ ਮੰਤਰੀ ਹੈਗੇ ਨੇ, ਇੱਕ ਮਹੀਨੇ ਦੀ ਤਨਖਾਹ ਡੋਨੇਟ ਕਰਨਗੇ, ਲੇਕਿਨ ਦੂਸਰੇ ਪਾਸੇ ਉਹ ਕਹਿੰਦੇ ਨੇ ਕਿ ਕਈਆਂ ਦੇ ਪੰਜ ਪੰਜ ਕਿੱਲੇ, ਦਸ ਦਸ ਕਿੱਲੇ ਜ਼ਮੀਨ ਹੈਗੀ ਹੈ, ਔਰ ਜ਼ਮੀਨ ਜਦੋਂ ਫਸਲ ਢਹਿ ਢੇਰੀ ਹੁੰਦੀ ਹੈ ਦੁੱਖ ਲੱਗਦਾ ਹੈ, ਕਿਉਂਕਿ ਇੰਨੀ ਫਸਲ ਜਦੋਂ ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਵੱਢਣੀ ਹੁੰਦੀ ਹੈ, ਜਦੋਂ ਪੈਸੇ ਮਿਲਣੇ ਹੁੰਦੇ ਨੇ, ਲੇਕਿਨ ਇਸ ਤਰੀਕੇ ਦਾ ਭਾਣਾ ਜਦੋਂ ਵਾਪਰਦਾ ਹੈ ਤਾਂ ਫਿਰ ਆਹ ਹਾਲਾਤ ਤੁਸੀਂ ਉਹ ਦੇਖ, ਉਹ ਸ਼ਖਸ ਜਾ ਰਹੇ ਨੇ ਔਰ ਪਾਣੀ ਦੇਖੋ ਇਸ ਦਾ ਪੱਧਰ ਕਿੰਨਾ ਹੈਗਾ, ਆਲੇ ਦੁਆਲੇ ਦੇ ਜਿਹੜੇ ਪਿੰਡ ਹੈਗੇ ਨੇ ਉਹ ਕਿੰਨੇ ਪ੍ਰਭਾਵਿਤ ਹੋਏ ਨੇ।
ਜਾਣੀ।
ਅਸੀਂ ਗਰਾਊਂਡ ਰਿਪੋਰਟ ਤੁਹਾਨੂੰ ਦੱਸ ਰਹੇ ਹਾਂ, ਜ਼ੀਰੋ ਲੈਵਲ ਤੇ ਅਸੀਂ ਹੈਗੇ ਹਾਂ, ਜ਼ੀਰੋ ਰਿਪੋਰਟ ਗਰਾਊਂਡ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਦਰਿਆ ਦਾ ਪਾਣੀ ਹੈਗਾ ਜਿਹੜਾ ਬਿਆਸ ਸਤਲੁਜ ਜਿੱਥੇ ਮਿਲਦੇ ਨੇ, ਅੱਗੇ ਫਲੱਡ ਗੇਟ ਛੱਡੇ ਜਾਂਦੇ ਨੇ ਔਰ ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਹੈਗੇ ਨੇ ਉਹਨਾਂ ਪਿੰਡਾਂ ਦੇ ਵਿੱਚ ਇਹ ਅਸਰ ਦੇਖਣ ਨੂੰ ਮਿਲ ਰਿਹਾ। ਦੂਰ ਦੂਰ ਤੱਕ ਜੇ ਮੈਂ ਨਿਗਾਹ ਮਾਰਾਂ ਤਾਂ ਬਹੁਤ ਸਾਰੇ ਪਿੰਡ ਜਿਹੜੇ ਨੇ, ਜਿਹੜੇ ਘਰ ਹੈਗੇ ਨੇ ਉਹ ਅੱਧੇ ਅੱਧੇ ਡੁੱਬੇ ਹੋਏ ਨੇ ਔਰ ਬਹੁਤ ਸਾਰੇ ਅੰਦਰ ਲੋਕ ਵੀ ਅਜਿਹੇ ਨੇ ਜਿਹੜੇ ਫਸੇ ਹੋਏ ਨੇ, ਜਿਨ੍ਹਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਬਾਹਰ ਕੱਢਿਆ ਜਾ ਰਿਹਾ। ਔਰ ਇਸ ਤਰੀਕੇ ਦੇ ਨਾਲ ਇਹ ਪਿੰਡ ਦੇ ਲੋਕ ਜਿਹੜੇ ਨੇ ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਜਿਹੜੀ ਉਹਨਾਂ ਦੀ ਫਸਲ ਖਰਾਬ ਹੋਈ ਹੈ, ਉਹਨਾਂ ਦਾ ਬਣਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ। ਕੈਮਰਾ ਪਰਸਨ ਗੌਰਵ ਦੇ ਨਾਲ ਵਿਸ਼ਾਲ ਸ਼ਰਮਾ।